ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਲਓ ਜੀ, ਅੱਜ ਪਹੁੰਚੇ ਹੋਏ ਆ ਹੈੱਡ ਤੇ। ਮੌਸਮ ਬਹੁਤ ਸੋਹਣਾ ਬਣਿਆ ਹੋਇਆ ਹਨਾ, ਤੇ ਮੈਂ ਕਿਤੋਂ ਰਿਸ਼ਤੇਦਾਰੀ ਚੋਂ ਆਇਆ ਤਾਂ ਲੰਘਿਆ ਜਾਂਦਾ ਤਾਂ ਮੈਂ ਕਿਹਾ ਚਲੋ ਵੀ ਚਹਿਲ ਪਹਿਲ ਬਹੁਤ ਆ ਉਰੇ, ਤੇ ਇੱਕ ਪਾਣੀ ਵੀ ਬਹੁਤ ਤੇਜ਼ ਛੱਡਿਆ ਹੋਇਆ। ਮੈਂ ਕਿਹਾ ਚਲੋ ਘੁੰਮ ਚੱਲਦੇ ਹਾਂ ਹਨਾ, ਤੇ ਬਾਕੀ ਤੁਹਾਨੂੰ ਵੀ ਦਿਖਾਉਂਦੇ ਆ ਨਜ਼ਾਰੇ। ਪਾਣੀ ਤੁਸੀਂ ਦੇਖ ਸਕਦੇ ਆ ਕਿੰਨਾ ਤੇਜ਼ ਆ। ਇਹ ਜਿਹੜੀ ਇਹ ਪਿੱਛੇ ਇਹ ਪਾਣੀ ਜਾ ਰਿਹਾ ਏ, ਇਹ ਤਾਂ ਹਜੇ ਨਹਿਰ ਵਿੱਚ ਛੱਡਿਆ ਵਾ, ਜਿਹੜੀ ਸਰਹੰਦ ਨਹਿਰ ਆ ਜੀ। ਤੇ ਜਿਹੜਾ ਮਤਲਬ ਅੱਗੇ ਦਰਿਆ ਨੂੰ ਪਾਣੀ ਜਾਂਦਾ, ਉਹ ਆਪਾਂ ਦੇਖਦੇ ਆ ਅੱਗੇ ਜਾ ਕੇ ਵੀ ਦਰਿਆ ਨੂੰ ਗਾਹਾਂ ਕਿੰਨਾ ਜਾਂਦਾ ਪਾਣੀ ਹਨਾ। ਤੇ ਪਹਿਲਾਂ ਤੁਸੀਂ ਇੱਥੇ ਦਾ ਨਜ਼ਾਰਾ ਦੇਖੋ। ਲਓ ਜੀ, ਆਹ ਤੁਸੀਂ ਦੇਖ ਸਕਦੇ ਆ ਪਾਣੀ ਕਿਹੜੇ ਹਿਸਾਬ ਨਾਲ ਛੱਡਿਆ ਹੋਇਆ ਇਹਨਾਂ ਨੇ ਹਨਾ। ਮੈਂ ਜਿੱਥੇ ਤੱਕ ਮੈਂ ਜਿੰਨੀ ਕੁ ਵਾਰ ਵੀ ਉਰੇ ਆਇਆ, ਇਸ ਨਹਿਰ ਵਿੱਚ ਮੈਂ ਇੰਨਾ ਪਾਣੀ ਛੱਡਿਆ ਹੋਇਆ ਕਦੇ ਨਹੀਂ ਦੇਖਿਆ। ਹੂੰ ਦਰਿਆ ਵਿੱਚ ਤਾਂ ਚਲੋ ਛੱਡ ਦਿੰਦੇ ਆ ਇਹ, ਕਿਉਂਕਿ ਦਰਿਆ ਬੜਾ ਬਹੁਤ ਆ, ਉਹ ਸਾਂਭ ਲੈਂਦਾ। ਪਰ ਇਹ ਨਹਿਰ ਇੱਥੋਂ ਹੀ ਥੋੜ੍ਹੀ ਚੌੜੀ ਲੱਗਦੀ ਆ, ਅੱਗੇ ਜਾ ਕੇ ਤਾਂ ਇਹ ਬਿਲਕੁਲ ਨੋਰਮਲ ਜਿਹੀ ਰਹਿ ਜਾਂਦੀ ਆ, ਮਤਲਬ ਨਾ ਬਹੁਤੀ ਛੋਟੀ ਉਹ ਤੇ ਨਾ ਜ਼ਿਆਦਾ ਬੜੀ ਉਹ ਹਨਾ। ਪਰ ਇੱਥੇ ਦਾ ਅੱਜ ਤਾਂ ਮੈਂ ਪਹਿਲੀ ਵਾਰ ਦੇਖਿਆ ਇਹਦੇ 'ਚ ਇੰਨਾ ਪਾਣੀ ਛੱਡਿਆ ਹੋਇਆ। ਪਾਣੀ ਤੁਸੀਂ ਦੇਖ ਸਕਦੇ ਆ, ਗੇਟ ਤਕਰੀਬਨ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਨੌ ਦਸ ਗੇਟ ਖੋਲ੍ਹੇ ਹੋਏ ਆ ਜੀ, ਦੇਖ ਲਓ ਹਨਾ। ਪਾਣੀ ਬਹੁਤ ਜਾ ਰਿਹਾ। ਤੇ ਬਾਕੀ ਭਾਈ ਖੂਬਸੂਰਤੀ ਦਾ ਅੱਗੇ ਤੁਹਾਨੂੰ ਅੱਗੇ ਵੀ ਦਿਖਾਈ ਆ। ਤੇ ਆਹ ਤਾਂ ਵਿਚਾਰੀਆਂ ਸੁੱਕੇ ਗਈਆਂ ਇਹਨਾਂ ਦੀਆਂ ਹਨਾ। ਆਹ ਜਿਹੜੇ ਨਵੇਂ ਨਵਿਆਂ 'ਚ ਤਾਂ ਬਹੁਤ ਵਧੀਆ ਫੁੱਲ ਬੂਟੀਆਂ ਲਾਈਆਂ ਹੋਈਆਂ ਤੀਆਂ ਇਹਨਾਂ ਨੇ, ਤੇ ਹੁਣ ਤਾਂ ਕਿਸੇ ਵਿੱਚ ਵੀ ਹਰਾ ਨਹੀਂ ਦਿਖਦਾ ਕੋਈ ਵੀ ਬੂਟਾ। ਇੱਕ ਇੱਕ ਆਹ ਦਿਖਦੀ ਆ ਦੁਪਹਿਰ ਖਿੜੀ ਜੀ ਕਹਿੰਦੇ ਇਹਨੂੰ, ਕਿਆ ਕਹਿੰਦੇ ਹੁੰਦੇ ਆ। ਆਹ ਅੱਗੇ ਤਾਂ ਚਲੋ ਫੇਰ ਵੀ ਹੈਗੀਆਂ ਥੋੜ੍ਹੀਆਂ ਜਿਹੀਆਂ, ਉਹ ਪਿੱਛੇ ਤਾਂ ਸੁੱਕੇ ਗਈਆਂ ਸਾਰੀਆਂ। ਅਸਲ ਵਿੱਚ ਕੋਈ ਵੀ ਬੂਟਾ ਹੈ ਜੀ, ਦੇਖ ਰੇਖ ਕਰਨੀ ਜ਼ਰੂਰੀ ਆ ਹਨਾ। ਤੇ ਬਾਕੀ ਭਾਈ ਵਿਊ ਬਹੁਤ ਸੋਹਣਾ ਹੈ। ਉਹ ਅੰਦਰ ਸਾਰਾ ਇਹਨਾਂ ਦਾ ਜਿੱਥੋਂ ਨੰਗਲ ਡੈਮ ਤੋਂ ਆਉਂਦਾ ਸਿਸਟਮ ਇਹਨਾਂ ਦਾ, ਜੋ ਵੀ ਉੱਥੋਂ ਰਿਪੋਰਟ ਆਉਂਦੀ ਆ ਉਹ ਹੈ ਸਾਰਾ। ਤੇ ਇੱਥੋਂ ਆਹ ਸਾਹਮਣੇ ਨੂੰ ਜਾਂਦਾ ਜੀ ਅੱਗੇ ਦਰਿਆ, ਇਹ ਦਰਿਆ ਦੇ ਵਿੱਚੋਂ ਹੀ ਨਹਿਰ ਨਿਕਲਦੀ ਆ ਇਹ। ਇੱਧਰ ਦਰਿਆ ਮਾ ਦਾ ਪਾਣੀ ਘੱਟੇ ਛੱਡਿਆ ਹੋਇਆ, ਇੱਧਰ ਤਾਂ ਛੱਡਿਆ ਹੋਇਆ ਨਹੀਂ ਇਹਨਾਂ ਨੇ ਹਨਾ। ਆਹ ਤਾਂ ਬੰਦੇ ਪਿਆ ਏ, ਅੱਗੇ ਫਾਟਕ ਖੋਲ੍ਹੇ ਵੇ ਹੋਣ ਉਹਦਾ ਪਤਾ ਨਹੀਂ ਵੈਸੇ।
ਤੇ ਬਾਕੀ ਚਲੋ ਦੇਖਦੇ ਆ ਅੱਗੇ ਜਾ ਕੇ। ਪਾਣੀ ਤਾਂ ਬਾਈ ਬਹੁਤ ਆ ਦਰਿਆ 'ਚ ਹਨਾ। ਆਹ ਦੇਖੋ ਪਾਣੀ ਕਿੱਦਾਂ ਘੁੰਮ ਰਿਹਾ। ਇਹ ਪਾਣੀ ਦਾ ਤਕਰੀਬਨ ਦਰਿਆ ਫੁੱਲ ਭਰਿਆ ਪਿਆ। ਤੇ ਅੱਜ ਦਾ ਕੋਈ ਬੋਟ ਵੀ ਨਹੀਂ ਦਿਖਦੀ, ਕਿਸ਼ਤੀ ਵੀ। ਅੱਗੇ ਦਾ ਉੱਥੇ ਬੋਟਿੰਗ ਹੁੰਦੀ ਹੁੰਦੀ ਆ, ਮੈਨੂੰ ਲੱਗਦਾ ਪਾਣੀ ਜ਼ਿਆਦਾ ਕਰਕੇ ਨਹੀਂ। ਆਹ ਦੇਖੋ ਤੁਸੀਂ, ਆਹ ਦੇਖ ਸਕਦੇ ਆ ਪਾਣੀ ਕਿਹੜੇ ਹਿਸਾਬ ਨਾਲ ਜਾ ਰਿਹਾ ਨਹਿਰ ਵਿੱਚ ਨੂੰ ਪਾਣੀ ਹਨਾ। ਆਹ ਦੇਖੋ, ਆਹ ਉਰਲਾ ਫਾਟਕ ਤਾਂ ਖੋਲਿਆ ਬਈ ਆ ਵੈਸੇ, ਉਹ ਅੱਗੇ ਵਾਲੇ ਮੈਂ ਜ਼ਿਆਦਾ ਛੱਲਾਂ ਜੀਆਂ ਵੱਜਦੀਆਂ। ਲਓ ਜੀ, ਬਹੁਤ ਤੇਜ਼ ਪਾਣੀ ਜਾ ਰਿਹਾ ਭਾਈ ਹਨਾ। ਆਹ ਸਿਸਟਮ ਸਾਰਾ ਹੀ ਭਾਈ, ਜੋ ਵੀ ਜਿੱਦਾਂ ਵੀ ਫਾਟਕ ਖੋਲ੍ਹਣੇ ਲਾਉਣੇ। ਉਹ ਪਤਾ ਨਹੀਂ ਕਿਆ ਆਉਂਦਾ ਏ, ਹੈਂ, ਲੱਗਦਾ ਤਾਂ ਬੋਟ ਜੀ ਉਹ ਆ। ਕੋਲ ਜਾ ਕੇ ਦੇਖਦੇ ਆ ਉਹਨੂੰ ਕਿਆ ਚੀਜ਼ ਆ ਉਹ। ਤੇ ਚਹਿਲ ਪਹਿਲ, ਲੋਕ ਉਰੇ ਸੈਰ ਸਪਾਟੇ ਨੂੰ ਆ ਜਾਂਦੇ ਆ ਭਾਈ, ਜਿੱਦਾਂ ਹੁਣ ਸ਼ਾਮ ਦਾ ਟਾਈਮ ਆ ਹਨਾ, ਤੇ ਮੌਸਮ ਵਧੀਆ ਹੋ ਜਾਂ ਬਣਿਆ ਵਾ ਉਰੇ, ਤੇ ਇੱਕ ਸਕੂਨ ਜਿਹਾ ਮਿਲਦਾ ਉਰੇ ਆ ਕੇ। ਆਹ ਤੁਸੀਂ ਦੇਖ ਸਕਦੇ ਆ ਪਾਣੀ ਕਿਹੜੇ ਹਿਸਾਬ ਨਾਲ ਪਾਣੀ ਘੁੰਮ ਘੁੰਮ ਜਾ ਰਿਹਾ ਹਨਾ। ਮੈਂ ਸਹੀ ਗੱਲ ਦੱਸਾਂ, ਮੈਂ ਸੱਚੀ ਗੱਲ ਆ ਜੀ ਇਹ, ਮੈਂ ਕਦੇ ਇੰਨਾ ਪਾਣੀ ਨਹੀਂ ਇਸ ਨਹਿਰ ਵਿੱਚ ਨੂੰ ਛੱਡਿਆ ਵਾ ਦੇਖਿਆ। ਊਂ ਚਲੋ ਹੁੰਦਾ ਜਾਂਦੀ ਵੈਸੇ ਭਰ ਕੇ ਹੀ ਆ ਇਹ, ਪਰ ਇੰਨਾ ਪਾਣੀ ਨਹੀਂ ਕਦੇ ਵੀ ਛੱਡਿਆ ਵਾ ਦੇਖਿਆ। ਆਹ ਤਾਂ ਪਾਣੀ ਆਏ ਜਾਂਦਾ ਜਿੱਦਾਂ ਕਿਤੇ ਵੀ ਇੰਨੇ ਫਾਟਕ ਖੋਲੇ ਵੇ, ਜਿੱਦਾਂ ਦਰਿਆ ਨੂੰ ਜਾਂਦਾ ਹੁੰਦਾ ਹੈ, ਪਰ ਇਹ ਨਹਿਰ ਆ। ਇੱਕ ਹੋਰ ਗੱਲ ਆ, ਇਹ ਨਹਿਰ ਇੱਥੋਂ ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਆ ਇੱਥੇ ਤੱਕ, ਉਹ ਪੁਲ ਤੱਕ ਪੱਕੀ ਹੋਈ ਵੀ ਆ ਇਹ, ਉਹ ਤੋਂ ਗਾਹਾਂ ਕੱਚੀ ਹੋ ਆ ਸਾਰੀ। ਉਹ ਪੁਲ ਤੱਕ ਵੀ ਹੁਣੇ ਹੋਈ ਆ ਪੱਕੀ ਇਹ, ਪਹਿਲਾਂ ਕੱਚੀ ਹੋਤੀ ਸਾਰੀ ਇਹ। ਤੇ ਪਾਣੀ ਭਾਈ ਤੁਸੀਂ ਦੇਖ ਸਕਦੇ ਆ, ਪਾਣੀ ਦੀ ਸਪੀਡ ਬਹੁਤ ਜ਼ਿਆਦਾ। ਇੱਕ ਗੱਲ ਹੋਰ ਆ, ਕੱਲੇ ਕੱਲੇ ਫਾਟਕ ਉੱਪਰ ਕੈਮਰਾ ਲੱਗਿਆ ਹੋਇਆ ਜੀ। ਜਿਹੜਾ ਪਾਣੀ ਜਾਂਦਾ ਨਾ ਇਹਨਾਂ ਦੇ ਥੱਲੇ, ਉਹ ਇੱਕ ਇੱਕ ਫਾਟਕ ਨੂੰ ਕੈਮਰਾ ਕੈਪਚਰ ਕਰ ਰਿਹਾ। ਇਹ ਨਹੀਂ ਹੁਣ ਪਤਾ ਕਾਹਦੇ ਵਾਸਤੇ ਲਾਏ ਹੋਏ ਇਹਨਾਂ ਨੇ ਕੈਮਰੇ ਹਨਾ। ਤੇ ਉਹ ਭਾਈ ਰੋਪੜ ਦੀ ਸ਼ਾਨ ਬਣ ਗਿਆ ਇਹ ਪੁਲ ਜਿਹੜਾ ਸਾਹਮਣੇ ਦਿਖ ਰਿਹਾ ਤੁਹਾਨੂੰ, ਬਹੁਤ ਸ਼ਾਨਦਾਰ ਪੁਲ ਬਣਿਆ ਇਹ। ਇਹਦੇ ਥੱਲੇ ਮਤਲਬ ਕੋਈ ਸਪੋਰਟ ਨਹੀਂ ਹੈ, ਇਹ ਸਾਰਾ ਜਿਹੜਾ ਉੱਪਰ ਤੁਸੀਂ ਗਾਡਰਾਂ ਉੱਪਰ ਦੇਖ ਸਕਦੇ ਆ, ਇਹ ਗਾਡਰਾਂ ਉੱਪਰ ਹੀ ਖੜਾ ਪੁਲ ਇਹ ਸਾਰਾ। ਤੇ ਬਹੁਤ ਸੋਹਣਾ ਪੁਲ ਆ ਇਹ, ਜਦੋਂ ਲੰਘਦੇ ਆ ਇਹਦੇ ਕੋਲ ਨੂੰ ਬਹੁਤ ਵਧੀਆ ਲੱਗਦਾ ਇਹ ਹਨਾ। ਤੇ ਭਾਈ ਬਿਊਟੀ ਵੀ ਤੁਸੀਂ ਦੇਖ ਸਕਦੇ ਆ ਨਾ ਪੂਰੀ ਐਨ ਗਰੀਨਰੀ।
ਵਧੀਆ ਏ ਸਾਰਾ ਕੁਛ ਐਨ। ਘੁੰਮਣ ਫਿਰਨ ਨੂੰ ਵਧੀਆ ਜਗ੍ਹਾ ਬਣਾਈ ਹੋਈ ਆ। ਇੱਧਰ ਹਜੇ ਕੰਮ ਚੱਲ ਰਿਹਾ, ਇੱਥੇ ਕੁਝ ਬਣਨ ਲੱਗਿਆ ਮੈਨੂੰ ਲੱਗਦਾ, ਪਤਾ ਨਹੀਂ ਹੁਣ ਕੀ ਬਣੂਗਾ। ਤੇ ਜਿਹੜਾ ਰੁੜਿਆ ਜਾਂਦਾ ਤਾਂ ਉਹ ਪਤਾ ਨਹੀਂ ਕੀ ਸੀਗਾ, ਲੰਘ ਗਿਆ ਮੈਨੂੰ ਲੱਗਦਾ ਉਹ। ਲੇਟ ਹੋ ਗਏ ਅਸੀਂ ਇੱਧਰ ਨੂੰ, ਮੈਂ ਆਉਣ ਲੱਗਿਆ ਲੇਟ ਹੋ ਗਿਆ, ਉਹ ਲੰਘ ਗਈ ਚੀਜ਼ ਉਹ ਕਿਆ ਤਾਂ। ਤੇ ਪਾਣੀ ਭਾਈ ਬਹੁਤ ਜ਼ਿਆਦਾ ਵੈਸੇ, ਸਾਰੇ ਦਰਿਆ 'ਚ ਪਾਣੀ ਜ਼ਿਆਦਾ ਹੋਇਆ ਵਾ। ਉਹ ਅੱਗੇ ਫਾਟਕ ਖੋਲ੍ਹੇ ਹੋਏ ਆ ਦਰਿਆ ਦੇ, ਇੱਧਰ ਵਾਲੇ ਸਾਰੇ ਬੰਦ ਆ, ਅੱਗੇ ਵਾਲੇ ਖੁੱਲ੍ਹੇ ਆ। ਤੇ ਸਾਹਮਣੇ ਤੁਸੀਂ ਦਰਸ਼ਨ ਕਰ ਸਕਦੇ ਗੁਰਦੁਆਰਾ ਸ਼੍ਰੀ ਟਿੱਬੀ ਸਾਹਿਬ ਦੇ। ਸ਼ਾਂਤੀ ਜੀ ਮਿਲਦੀ, ਇੱਕ ਸਕੂਨ ਜਿਹਾ ਉਰੇ ਆ ਕੇ ਹਨਾ, ਬਹੁਤ ਸਕੂਨ ਐਨ ਕਹਿ ਲਓ ਵੀ ਸ਼ਾਂਤੀਪੂਰਵਕ ਪੂਰਵਕ ਮਾਹੌਲ ਬਣਿਆ ਹੋਇਆ ਉਰੇ ਐਨ। ਕੋਈ ਰੌਲਾ ਨਹੀਂ, ਕੋਈ ਰੱਪਾ ਨਹੀਂ, ਕੋਈ ਸ਼ੋਰ ਸ਼ਰਾਬਾ ਨਹੀਂ। ਤੇ ਬੈਠੇ ਆ ਲੋਕ, ਆਨੰਦ ਲੈ ਰਹੇ ਆ ਭਾਈ ਸ਼ਾਂਤੀ ਦਾ ਸਾਰੀ ਦਾ ਹਨਾ। ਉਹ ਸਾਰੇ ਦੇਖੋ ਲੋਕ ਕਿੰਨੇ ਬੈਠੇ ਆ ਐਨ। ਆਹ ਰਸ਼ ਤੁਸੀਂ ਦੇਖ ਸਕਦੇ ਆ ਭਾਈ, ਸਾਰੇ ਇਹ ਹੈੱਡ ਉੱਪਰ ਘੁੰਮਣ ਆਏ ਹੋਏ ਲੋਕ ਜਿੰਨੇ ਵੀ ਹਨਾ, ਸਾਰੇ ਘੁੰਮ ਰਹੇ ਆ ਕਿਉਂਕਿ ਬੜਾ ਬਹੁਤ ਹੈ। ਅੱਧੇ ਉੱਧਰ ਹੋਣੇ ਜਿੱਧਰ ਬੋਟਿੰਗ ਹੁੰਦੀ ਆ, ਅੱਧੇ ਉਹ ਫਿਰਦੇ ਸਾਹਮਣੇ ਲੋਕ ਹਨਾ, ਤਾਂ ਕਰਕੇ ਨਹੀਂ ਪਤਾ ਲੱਗਦਾ। ਨਹੀਂ ਇਕੱਠ ਤਾਂ ਬਹੁਤ ਹੈ, ਬਹੁਤ ਲੋਕ ਆਏ ਹੋਏ ਆ ਦੇਖਣ। ਉਹ ਵਾਲਾ ਪਾਰਟ ਆ ਜਿਹੜਾ, ਉਹ ਵਾਲਾ ਉਹ ਅਲੱਗ ਇੱਕ ਜਗ੍ਹਾ ਨਾ, ਉੱਧਰੋਂ ਮਤਲਬ ਅੱਗੇ ਤੋਂ ਆਉਂਦਾ ਦਰਿਆ ਵਿੱਚੋਂ ਹੀ ਆ ਉੱਥੇ ਪਾਣੀ। ਹੁਣ ਬੰਦ ਕਰਿਆ ਹੋਇਆ ਇਹਨਾਂ ਨੇ, ਕਿਸੇ ਟਾਈਮ ਚੱਲਦਾ ਹੋਣਾ ਉੱਥੇ ਵੀ। ਉਹ ਮੈਨੂੰ ਲੱਗਦਾ ਘੁੰਮਣ ਫਿਰਨ ਵਾਸਤੇ ਅਲੱਗ ਥੋੜ੍ਹਾ ਜਿਹਾ ਬਣਾਇਆ ਹੋਇਆ ਤਾਂ ਇਹਨਾਂ ਨੇ ਸਜਾਵਟ ਜੀ ਵਾਸਤੇ ਸਾਈਡ ਪਰ ਨੂੰ। ਤੇ ਹੁਣ ਆਪਾਂ ਅੱਗੇ ਦੇਖਦੇ ਹਾਂ ਜਾ ਕੇ ਦਰਿਆ ਦਾ ਜਿਹੜਾ ਦਰਿਆ ਵਿੱਚ ਖੋਲ੍ਹੇ ਵੇ ਫਾਟਕ, ਉਹ ਕਿੰਨੇ ਖੋਲ੍ਹੇ ਹੋਏ ਆ, ਉੱਥੇ ਜਾ ਕੇ ਦੇਖਦੇ ਹਾਂ।
ਐ ਹੱਥ ਲਾ, ਐ ਹੱਥ ਵੀ ਲਾ।
ਨੂਰੂ ਨੱਚੀ ਪੁੱਤ,
ਨੱਚੀ ਬੱਚੋ, ਨੱਚੀ।
ਨੱਚੀ,
ਵੀਡੀਓ ਬਣੂਗੀ, ਵੀਡੀਓ ਬਣੂਗੀ ਤੇਰੀ।
ਨੱਚ ਕੇ ਦਿਖਾ,
ਨੱਚ ਕੇ ਦਿਖਾ, ਵੀਡੀਓ ਬਣੂਗੀ। ਚੱਲ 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 ਚੱਲ।
ਨੱਚ
ਇੱਦਾਂ ਪਾ ਕੇ, ਇੱਦਾਂ ਪਾ, ਇੱਦਾਂ ਪਾ।
ਨੱਚ ਪੁੱਤ।
ਪਰ ਗਿੱਧਾ
ਹੁਣ ਨਹੀਂ ਨੱਚਣਾ ਇਹਨੇ। ਚੱਲ ਸਤਿ ਸ੍ਰੀ ਅਕਾਲ ਬੁਲਾ ਦੇ ਫੇ।
ਕਿਆ ਸਾਥੀ ਦਾ
ਉਰੇ ਆ ਕੇ ਬੁਲਾ ਪੁੱਤ, ਉਰੇ ਉਰੇ ਕੋਲ ਨੂੰ ਆ ਕੇ, ਉਰੇ ਕੋਲ ਨੂੰ ਆ ਕੇ ਬੁਲਾ।
ਸਾਰਿਆਂ ਨੂੰ, ਸਾਰਿਆਂ ਨੂੰ ਉਰੇ ਆ ਕੇ, ਉਰੇ ਆ ਕੇ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਮੈਂ ਨੇ ਉਹਨੂੰ।
ਲੱਡੂ ਜਾ।
ਘੁੰਮ ਘੁੰਮ ਕੇ ਨੱਚਦੀ। ਨੱਚੀ ਪੁੱਤ ਨੂਰੂ, ਆਹ ਉਹਦੇ ਗਾਣਾ ਚੱਲਦਾ।
ਮੈਂ ਗਾਣਾ ਬੰਦ ਕਰ ਦੂੰ। ਲਾਈਟ ਵਾਲਾ ਲਾਈਟ।
ਇਹਨੂੰ ਕੈਮਰੇ ਤੇ ਵੀ ਸ਼ਰਮ ਆਉਂਦੀ ਆ। ਹੈ ਮਾਤਾ,
ਲਾਈਟ ਹੋਰ।
ਹੂੰ।
ਇਹਨੂੰ ਕੈਮਰੇ ਤੇ ਵੀ ਸ਼ਰਮ ਆਉਂਦੀ ਆ। ਮੰਮੀ, ਅੱਜ ਦਰਿਆ 'ਚ ਪਾਣੀ ਆਇਆ ਵਾ ਕੋਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੈਂ,
ਤੁਸੀਂ ਦੇਖ ਕੇ ਆਏ ਆ।
ਲਾਹੌਰ ਪਾਣੀ ਬਹੁਤ
ਇੰਨਾ ਪਾਣੀ ਆਇਆ ਵਾ।
ਮੈਨੂੰ ਵੀ ਫੋਨ ਆਉਂਦਾ ਤਾਂ
ਹਾਂ,
ਪਾ-
ਮੈਨੂੰ ਮਾਂ ਵਾਲੀ ਮੰਮੀ ਦਾ ਪਤਾ ਨਹੀਂ ਡੈਡੀ ਦਾ ਆਉਂਦਾ ਤਾਂ।
ਫਿਰ ਤਾਂ ਹੀ ਰੱਜੀ ਕਹਿੰਦੀ ਸੀ, ਕਹਿੰਦੀ ਮੰਮੀ ਉਹ ਆਉਂਦੇ ਆ ਵੀ ਮੈਨੂੰ ਪਤਾ ਲੱਗਿਆ ਪਾਣੀ ਪਾਣੀ ਬਹੁਤ ਆਉਂਦਾ ਕਿ ਦਰਿਆ ਵਿੱਚ।
ਕਿਹਦਾ ਆਇਆ?
ਹਾਂ, ਉਹ ਖਬਰ ਜੀ ਚੱਲਦੀ ਨਾ, ਇੱਕ ਦੋ ਦਿਨ ਹੋ ਗਏ।
ਰੱਜੀ ਦਾ ਖਬਰ ਚੱਲਦੀ ਹੋਣੀ, ਦੇਖਿਆ ਹੋਣਾ ਉਹਨੇ
ਹਾਂ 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 ਹਾਂ।
ਨਹੀਂ, ਕਿਹਦਾ ਆਇਆ ਫੋਨ ਤੁਹਾਨੂੰ?
ਤਾਂ ਹੀ। ਰੱਜੀ ਦਾ, ਰੱਜੀ ਦਾ, ਹਾਂ,
ਅੱਛਾ, ਰੱਜੀ ਦੀਦੀ ਦਾ।
ਹੂੰ।
ਤਾਂ ਕਹਿੰਦੀ।
ਹੂੰ।
ਮੈਂ ਕਿਹਾ ਬਾਬਾ ਆਹ ਹਿਸਾਬ ਦੇ ਚੱਲੇ ਪਾਣੀ ਨਾ, ਇੱਥੇ ਤਾਂ ਆਪਾਂ ਨੂੰ ਡਰ ਵੀ ਲੱਗਦਾ ਹਾਂ।
ਲਾਹੌਰ ਜਿਹੜੀ ਆਹ ਆਪਣੇ ਵਾਲੀ ਕੱਚੀ ਨਹਿਰ ਆ ਇੱਧਰ ਆਹ ਜਾਂਦੀ ਕੱਚੀ ਨਹਿਰ ਮਾ ਨੂੰ ਫਾਟਕ ਮੈਂ ਕਹਿੰਦਾ ਅੱਠ ਨੌ ਖੋਲੇ ਵੇ।
ਹਾਂ, ਅੱਛਾ,
ਆਹ ਵਾਲੀ
ਹੋ
ਇੰਨਾ ਪਾਣੀ ਹੈ,
ਵਾਲੀ
ਹਾਂ,
ਹੱਦ ਹੋ ਗਈ,
ਉਧਰ ਵਾਲੀ।
ਬਹੁਤ ਪਾਣੀ ਆਇਆ ਵਾ ਲਾਹੌਰ।
ਇੰਨਾ ਪਾਣੀ।
ਹੋਰ
ਹੁਣ ਤਾਂ ਵਿੱਚ ਨੂੰ ਘੱਟ ਕੇ ਤਾਂ ਇੰਨਾ ਪਾਣੀ ਆਉਂਦਾ ਨਹੀਂ ਤਾਂ ਹੈਗਾ ਵੈਸੇ।
ਉਹ ਪਾ
ਅਸੀਂ ਤਰਸੀ ਜਾਂਦੇ, ਮੀਂਹ ਨਹੀਂ ਪੈਂਦਾ ਖੁੱਲ ਕੇ ਇੱਥੇ ਪਾਣੀ ਦੇ।
ਆ ਸਾਡੇ ਕਨੀ ਮੀਂਹ ਪੈਂਦਾ ਨਹੀਂ, ਹੋਰ ਪਾਸੇ ਮੀਂਹ ਪੈ ਪੈ ਕੇ ਬਥੇਰਾ ਦਰਿਆ ਚੱਲਿਆ ਪਿਆ।
ਉਹ ਉੱਪਰ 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 ਪਈ ਜਾਂਦਾ ਨਾ ਮੀਂਹ, ਬੱਦਲ ਫਟ ਗਏ ਉੱਥੇ ਕਈ ਜਗ੍ਹਾ।
ਹੂੰ।
ਹਾਂ, ਇਹ ਵੈਸੇ ਹੈ ਮੰਡੀ ਮੁੰਡੀ
ਹਾਂ ਦਰ
ਅੱਛਾ।
ਸਾਈਡ, ਕੁੱਲੂ ਸਾਈਡ ਹੁੰਦਾ ਹੈ ਤਾਂ।
ਹਾਂ, ਦਰਿਆ ਮਾ ਵੀ ਫਾਟਕ ਖੋਲੇ ਵੇ ਆ, ਦਰਿਆ ਮਾ ਖੋਲੇ ਵੇ ਤੇ ਫਾਟਕ ਬਿਲਕੁਲ ਦਰਿਆ ਦੇ ਸੈਂਟਰ 'ਚ ਜਾ ਕੇ।
ਹੂੰ
ਹੂੰ।
ਮੈਂ ਉੱਥੇ ਹੁਣ ਸ਼ਾਰਟ ਤਾਂ ਲੈਣਾ ਤਾਂ, ਪਰ ਉੱਥੇ ਗੱਡੀ ਗੱਭੇ ਨਹੀਂ ਤਾਂ ਮੈਂ ਖੜਾ ਸਕਦਾ ਪੁਲ ਦੇ, ਕਿਉਂਕਿ ਉਹ ਸਿੰਗਲ ਪੁਲ ਆ।
ਹੂੰ ਹੂੰ।
ਫਿਰ ਉੱਥੇ ਇੱਕ
ਹਾਂ, ਫਿਰ ਔਖਾ ਹੋ ਜਾਣਾ ਕਾਫੀ।
ਆਪੇ ਲੋਕ ਲੰਘਦੇ ਭਾਈ।
ਟ੍ਰੈਫਿਕ ਇੱਕ ਛੁੱਟੀ ਹੋਈ ਤੀ ਉਹਨੂੰ ਸਵਰਾਜ ਮਹਿਤਾ ਫੈਕਟਰੀ ਨੂੰ, ਟ੍ਰੈਫਿਕ
ਹਾਂ। ਹੂੰ।
ਫਿਰ ਕਾਫੀ ਰਸ਼ ਦਾ।
ਰਸ਼ ਹੈਗਾ ਤਾਂ ਬਹੁਤ। ਉੱਦਾਂ ਮੈਂ ਗਿਆ ਤਾਂ ਹੈ ਤਾਂ ਮੈਂ ਕਿਹਾ ਚੱਲ ਵੀ ਦਿਖਾਵਾਂ ਇੱਧਰ ਨੂੰ ਜਿਹੜੇ ਉੱਧਰ ਨੂੰ ਖੋਲੇ ਵੀ ਦਰਿਆ ਵੱਲ ਨੂੰ ਫਾਟਕ,
ਹਾਂ,
ਅੱਛਾ।
ਪਰ ਉੱਥੇ ਲੈ ਨਹੀਂ ਹੋਇਆ ਸ਼ਾਰਟ, ਫਿਰ ਗੱਡੀ ਉਹ ਨਹੀਂ ਖੜਾ ਹੋਈ ਉੱਥੇ ਗੱਡੀ ਆਪਣਾ ਟ੍ਰੈਫਿਕ ਕਰਕੇ ਜ਼ਿਆਦਾ ਕਰਕੇ।
ਹੂੰ, ਅੱਛਾ। ਆ ਫਿਰ ਟ੍ਰੈਫਿਕ ਹੋ ਜਾਣੀ ਸੀ ਘਰ ਇਕੱਠੀ।
ਹਾਂ, ਫੇਰ ਮੈਂ ਕਿਹਾ ਵੀ ਅਗਲੇ ਨੇ ਕਹਿਣਾ ਵੀ ਇਹ ਦੱਸ ਕਿੱਥੇ ਲਾਈ ਖੜਾ ਗੱਭੇ।
ਹਾਂ, ਇਹਨੂੰ ਅਗਲਾ ਕਹਿੰਦਾ ਇਹਨੂੰ ਵੀਡੀਓ ਪਾਈ ਵੀ ਆ, ਅਸੀਂ ਲੰਘਣੇ ਤੇ ਖੜੇ ਐ ਹੋ ਜਾਂਦਾ ਅਗਲੇ ਨੂੰ।
ਆਹੋ, ਹੋਰ ਕਿਆ, ਅਗਲਾ ਭਾਈ ਗਾਲਾਂ ਹੀ ਕੱਢੂਗਾ ਫੇਰ, ਅਗਲਾ ਕਹਿੰਦਾ ਤੇਰੇ ਵੀਡੀਓ।
ਹੋਰ ਕਿਆ।
ਅਗਲੀ ਵਾਰ ਫਿਰ ਤੁਹਾਡੇ ਘਰ 'ਚ ਰਿਪੋਰਟਰ ਵਾਲਾ ਟੈਗ ਪਾ ਦੇਣਾ।
ਨਹੀਂ, ਜੇ ਤਾਂ ਹੋਵੇ ਬੰਦਾ ਮੋਟਰਸਾਈਕਲ ਪਰ, ਮੋਟਰਸਾਈਕਲ ਚਲੋ ਸਾਈਡ ਪਰ ਲਾ ਹੋ ਜਾਂਦਾ,
ਹਾਂ
ਸਾਈਡ ਪਰ ਲੱਗ ਜਾਣਾ।
ਪਰ ਮੇਰੇ ਕੋਲ ਹੈ, ਹਾਂ ਮੇਰੇ ਕੋਲ ਹੈ ਗੱਡੀ ਤੀ ਨਾ।
ਹਾਂ, ਗੱਡੀ ਨਹੀਂ ਨਾ ਲੱਗਦੀ, ਲੋਕਾਂ ਨੇ ਗਾਲਾਂ ਕੱਢਣੀਆਂ ਤੀਆਂ।
ਹੋਰ ਫੇਰ ਮੈਂ ਕਿਹਾ ਚੱਲ ਐਂ ਕਰਦਾ ਵੀ ਸਿਰੇ ਪਰ ਖੜਾ ਕੇ ਗੱਡੀ ਚੱਲ ਤੁਰ ਕੇ ਆ ਜਾਊਂਗਾ,
ਹੂੰ ਹੂੰ।
ਹੂੰ।
ਪਰ ਉਹ ਵੀ ਅੱਧਾ ਕਿਲੋ ਉਹ ਕਿ- ਪੁਲੇ ਘੱਟੋ ਘੱਟ ਕਿਲੋਮੀਟਰ ਦਾ, ਫਿਰ ਗੱਬੇ ਗੱਬੇ ਵਾਲੇ ਫਾਟਕ ਖੋਲੇ ਵੇ ਤੇ ਮੈਂ ਕਿਹਾ ਅੱਧਾ ਕਿਲੋਮੀਟਰ ਕਿਹੜਾ ਤੁਰ ਕੇ ਜਾਊਂਗਾ, ਛੱਡ ਪਰਾਂ।
ਹਾਂ, ਪੁਲ ਬਹੁਤ ਬੜਾ ਏ। ਹਾਂ, ਫੇਰ।
ਮੈਂ ਤਾਂ ਗੇੜਾ ਜਿਹਾ ਕੱਢ ਕੇ ਮੁੜਿਆ ਆਇਆ ਫਿਰ।
ਹੁਣ ਪਾਣੀ ਖਾਸਾ ਆਇਆ ਵਾ।
ਅੱਛਾ,
ਪਾਣੀ ਦਾ ਬਹੁਤ ਆਇਆ ਵਾ। ਮੈਂ ਸੋਚਿਆ ਜਦ ਮੈਂ ਹੁਣ ਦੀ ਜਦ ਮੈਂ ਦੀਦੀ ਕੋਲ ਤੇ ਆਉਂਦਾ ਤਾਂ
ਖਾਸੇ ਫਾਟਕ ਖੋਲ ਦੇਣੇ ਭਾਈ ਇਹ। ਹੂੰ
ਹੂੰ।
ਮੈਂ ਕਿਹਾ ਚੱਲ ਹੁਣ ਜ- ਅ, ਇੱਕ ਵਾਰ ਘੁੰਮੇ ਚੱਲਦਾ, ਉੱਥੇ ਇਕੱਠ ਹੋਇਆ ਪਤਾ ਖਾਸਾ, ਲੋਕ ਪਾਣੀ ਦੇਖਣ ਆਈ ਜਾਂਦੇ ਨਾ, ਤਾਂ ਕਰਕੇ ਫਿਰ
ਹੂੰ।
ਸਾਨੂੰ ਲੈ ਕੇ ਨੀ ਜਾਂਦੇ।
ਉਹ ਫੇਰ ਮੈਂ ਹੁਣ ਕਿਤੇ ਮੈਂ ਕਿਹੜਾ ਆਪ ਘੁੰਮਣ ਗਿਆ ਤਾਂ ਘਰ ਤੇ, ਮੈਂ ਤਾਂ ਆਉਂਦਾ ਆਉਂਦਾ ਅਚਾਨਕ ਹੀ ਖੜ ਗਿਆ ਫੇਰ ਤਾਂ ਮੈਂ ਉੱਥੇ ਵੀਡੀਓ
ਮੈਂ ਮੈਂ
ਕਿ ਨਿੱਕੇ ਕੋਲ ਗਿਆ ਤਾਂ।
ਨਿੱਕਾ ਦੀਦੀ ਕੋਲ।
ਐਸੀ ਗੱਲ ਆ, ਸਾਡੇ ਦੇਖਣ ਨਾਲ ਕਿਹੜੇ ਪਾਣੀ ਰੁਕ ਜਾਣਾ।
ਹਾਂ।
ਆ, ਉਹ ਤਾਂ ਹੈ ਭਲਾ, ਪਰ ਪਰ ਲੋਕ ਸੈਰ ਕਰਨ ਬਹੁਤ ਜਾਂਦੇ। ਇੱਕ ਬਾਹਨ ਇੱਕ ਬਾਹਨ ਮਿਲ ਗਈ ਉੱਥੇ।
ਹਾਂ, ਫੇਰ।
ਅੱਛਾ, ਕਹਿੰਦਾ
ਫੇਰ
ਉਹ ਕਹਿੰਦਾ
ਹੁਣ।
ਫੇਰ
ਉਹ ਕਹਿੰਦਾ ਬੰਦੇ ਤੂੰ, ਉਹ ਮੈਂ ਕਿਹਾ ਜੀ ਮੈਂ ਤਾਂ ਇੱਥੇ ਲੰਘਿਆ ਜਾਂਦਾ ਤਾਂ ਵੀਡੀਓ ਤਾਂ ਵੈਸੇ ਦੇਖਦੇ ਹੋ ਆਪਣੀਆਂ, ਤੇ ਬਾਕੀ ਹੁਣ ਪੱਕਾ ਨਹੀਂ ਭਾਈ ਪਤਾ ਵੀ ਦੇਖਦੇ, ਉੱਦਾਂ ਉਹਨਾਂ ਨੂੰ ਪਤਾ ਏ ਵੀ ਇਹ ਬਲੌਗਿੰਗ ਕਰਦੇ।
ਹੂੰ। ਓਕੇ ਓਕੇ। ਵੀ ਆਪਾਂ ਬਲੌਗਿੰਗ ਕਰਦੇ
ਹਾਂ,
ਹੂੰ
ਹਾਂ।
ਤੇ ਮੈਂ ਕਿਹਾ ਜੀ ਮੈਂ ਤਾਂ ਲੰਘਿਆ ਜਾਂਦਾ ਤਾਂ ਮੈਂ ਸੋਚਿਆ ਵੀ ਭਾਈ ਚੱਲ ਵੀਡੀਓ ਬਣਾਏ ਜਾਵਾਂ।
ਹੂੰ ਅੱਛਾ।
ਕਹਿੰਦੇ ਅੱਛਾ ਅੱਛਾ, ਹਾਂ ਠੀਕ ਆ।
ਹਾਂ, ਬੱਚਾ ਅਗਲੇ ਨੂੰ ਐ ਅਗਲਾ ਕਹਿੰਦਾ ਹੁਣ ਇਹ ਵੀਡੀਓ ਬਣਾਉਂਦਾ ਫਿਰਦਾ, ਸਾਲਾ ਦੁੱਧ ਵੀ ਨਹੀਂ ਪਹੁੰਚਿਆ।
ਨਹੀਂ ਨਹੀਂ, ਉਹਨਾਂ ਨੂੰ ਪਾ ਗਿਆ ਤਾਂ ਮੈਂ।
ਅੱਛਾ, ਪਾ ਗਿਆ ਤਾਂ ਮੈਂ ਕਦੇ ਐ ਤਾਂ ਨੀ ਟੋਕਿਆ ਤਾਂ ਨਹੀਂ ਵੀ ਦੁੱਧ ਪਾ ਲਈ ਆਇਆ।
ਹਾਂ, ਉਹਨਾਂ ਨੂੰ ਸਵੇਰੇ ਅੱਧੇ ਕੁ ਘਰ ਛੱਡੇ, ਸਾਰੇ ਨਹੀਂ ਛੱਡੇ, ਥੋੜ੍ਹੇ ਜਿਹੇ ਘਰ ਛੱਡੇ ਆ, ਥੋ ਬਾਕੀ ਪਾ ਤੇ ਤੇ ਥੋੜ੍ਹੇ ਜਿਹੇ ਘਰ ਜਿਹੜੇ ਛੱਡੇ ਆ ਉਹ ਫਿਰ ਹੁਣ ਭਾਈ ਮੈਂ ਹੋ ਗਿਆ ਜੀ ਲੇਟ, ਮੈਨੂੰ ਇੱਕ ਹੋਰ ਕੰਮ ਤਾਂ ਮੈਂ ਉੱਧਰ ਚਲੇ ਗਿਆ, ਤਾਂ ਕਰਕੇ ਹੁਣ ਬਾਈ ਗਿਆ ਹੋਇਆ ਪਾਉਣ।
ਹੂੰ। ਅੱਛਾ। ਹੂੰ। ਅੱਛਾ। ਅੱਛਾ।
ਹਾਂ, ਮੈਂ ਕਿਹਾ ਚੱਲ ਵੀਡੀਓ ਵਾਲਿਆਂ ਨੂੰ, ਦੇਖਣੇ ਵਾਲਿਆਂ ਨੂੰ ਦੱਸ।
ਦੇਖ ਲੈ ਮੇਰੇ ਵੀਰ ਦਾ ਤੁਹਾਡਾ ਕਿੰਨਾ ਸਹਾਰਾ ਹੈ।
ਬਾਈ ਦਾ ਵੀ ਬਾਈ ਦਾ ਵੀ ਹੁਣ ਇਹ ਤਾਂ ਮੋਟਰਸਾਈਕਲ ਦੀ ਤੇਰੀ ਲਾਈਟ ਫੇਰ ਖਰਾਬ ਹੋ ਗਈ।
ਉਹ ਲਾਈਟ ਖਰ ਉਹ ਬੱਲਬ ਫਿਊਜ਼ ਹੋ ਗਿਆ ਮੰਮੀ, ਉਹ ਪਤਾ ਨਹੀਂ ਕਿਆ ਚੱਕਰ ਹੋਇਆ।
ਹਾਂ, ਜਿੱਧਰ ਰਾਤ ਨੂੰ ਜਾਣਾ ਹੁੰਦਾ ਉੱਧਰ ਦੀ ਲਾਈਟ ਖਰਾਬ ਹੁੰਦੀ ਹੈ।
ਹਾਂ, ਮੈਨੂੰ ਆਇਆ ਤਾਂ ਫੋਨ ਬਾਈ ਦਾ, ਬਾਈ ਕਹਿੰਦਾ ਯਾਰ ਅੱਧੀ ਕੁ ਰਸਤੇ ਬਲੀ, ਕਹਿੰਦਾ ਅੱਧੇ ਕੁ ਰਸਤੇ ਬੁਝ ਗਈ।
ਹੂੰ।
ਕੱਲ ਨੂੰ ਤੁਸੀਂ ਠੀਕ ਕਰਾ।
ਫੇਰ ਉਹਨੂੰ ਮੋਟਰਸਾਈਕਲ ਦਾ ਹੀਲਾ ਕਰਕੇ ਦਿੱਤਾ, ਹੁਣ ਕਿਸੇ ਹੋਰ ਮੁੰਡੇ ਨੂੰ ਕਿਹਾ, ਉਹਨੂੰ ਫੜਾਇਆ, ਉਹਨੇ ਇੱਥੇ ਮੋਟਰਸਾਈਕਲ ਲਿਜਾ ਕੇ, ਤਾਂ ਹੁਣ ਜਿਹੜਾ ਰਹਿੰਦਾ ਉਹ ਨਿਬੇੜ ਕੇ ਆਊਗਾ।
ਅੱਛਾ। ਚਲੋ ਠੀਕ ਹੈ।
ਚੱਲ ਹੁਣ ਤਾਂ ਵੈਸੇ ਘੱਟੇ ਰਹਿੰਦਾ, ਚਾਲੀ ਕੁ ਕਿੱਲੋ ਹੀ ਰਹਿੰਦਾ ਤਾ, ਬਾਕੀ ਤਾਂ ਬਾਕੀ ਤਾਂ ਮੈਂ ਨਿਬੇੜ ਗਿਆ ਤਾ ਸਵੇਰੇ।
ਫੇਰ ਤਾਂ ਚੱਲ ਪੈ ਜਾਊਗਾ ਵਧੀਆ। ਨਹੀਂ, ਸਵੇਰ ਨੂੰ ਬੰਨ ਵਾਲੇ ਨੇ ਬੰਨ ਦੁੱਧ ਡੀਕਦੇ ਹੁਣ ਵੀ ਸ਼ਾਮ ਨੂੰ ਸਭ ਗਿੱਲਾ ਪਾ ਕੇ ਜਾਊਗਾ।
ਹਾਂ, ਹੁਣ ਪਤਾ ਕਿਆ ਗੱਲ ਆ, ਕਿਉਂਕਿ ਕਹਿ ਹੋਇਆ ਵਾ ਅਗਲੇ ਨੂੰ ਭਾਈ ਸ਼ਾਮ ਨੂੰ ਆਊਂਗਾ, ਨਹੀਂ ਤਾਂ ਮੈਂ ਤਾਂ ਕਿਹਾ, ਮੈਂ ਕਿਹਾ ਚੱਲ ਆ ਜਾ।
ਉਹੀ ਤਾਂ ਹੈ।
ਫਿਰ ਮੈਂ ਸੋਚਿਆ, ਮੈਂ ਕਿਹਾ ਅਗਲੇ ਨੇ ਕਹਿਣਾ ਯਾਰ ਸਾਨੂੰ ਲਾਰੇ ਮਾ ਰੱਖ ਤਾ, ਨਾ ਅਸੀਂ ਖਰੀਦਣੇ ਜੋਗੇ ਰਹੇ, ਦੁੱਧ ਹੋਰ ਤੇ ਲੈਣ ਜੋਗੇ ਰਹੇ, ਨਾ ਤੂੰ ਆਇਆ, ਠੀਕ ਨੀ, ਤਾਂ ਕਰਕੇ।
ਹਾਂ, ਟਾਈਮ ਵੀ ਜ਼ਿਆਦਾ ਹੋ ਜਾਣਾ। ਹੂੰ। ਨਹੀਂ, ਪਾਣਾ ਤਾਂ ਜ਼ਰੂਰੀ ਹੈ ਭਾਈ ਅਗਲੇ ਨੂੰ ਦੁੱਧ।
ਕੋਈ ਵੇਟ ਕਰਦਾ ਹੈ, ਕਿਸੇ ਨਿਆਣੇ ਨੇ ਪੀ ਕੇ ਹੀ ਪੈਣਾ ਹੁੰਦਾ।
ਹਾਂ,
ਕਿਸੇ ਨੇ ਪੀ ਨਿਆਣੇ ਨੇ ਪਿਲਾਉਣਾ, ਕਿਸੇ ਨੇ ਦਹੀਂ ਜਮਾਉਣਾ, ਕਿਸੇ ਨੇ ਦੁੱਧ ਪੀਣਾ, ਕਿਸੇ ਨੇ ਚਾਹ ਪੀਣੀ।
ਹੋਰ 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 ਬਿਲਕੁਲ, ਉਹੀ ਤਾਂ ਗੱਲ ਆ।
ਹਾਂ, ਹੁਣ ਸਾਡੇ ਵਰਗੇ ਘੜੀ ਚ ਬਣਾ ਲੈਂਦੇ ਆ, ਚਾਹ ਦੇ ਦਿਓ, ਦੁੱਧ ਦੇ ਦਿਓ ਗਰਮ ਕਰਕੇ, ਆ ਲੱਸੀ ਦੇ ਦਿਓ, ਦਹੀਂ ਦੇ ਦਿਓ।
ਹਾਂ, ਬਿਲਕੁਲ ਬਿਲ ਦੁੱਧ ਬਗੈਰ ਸਰਦਾ ਹੀ ਨਹੀਂ, ਇਹ ਚੀਜ਼ ਇਹੋ ਜਿਹੀ ਆ, ਇਹਦੇ ਬਗੈਰ ਸਰਦਾ ਹੀ ਨਹੀਂ ਹੈ।
ਸਰਦਾ ਨਹੀਂ ਭਾਈ ਦੁੱਧ ਬਗੈਰ। ਹਾਂ, ਮੈਂ ਰੋਟੀ ਮਾੜੀ ਮੋਟੀ ਘੱਟ ਖਾ ਲਊ ਵੀ ਚਾਹ ਬਗੈਰ ਨਹੀਂ ਰਹਿ ਹੁੰਦਾ।
ਚਾਹ ਬਗੈਰ ਨਹੀਂ ਭਾਈ ਰਹਿ ਹੁੰਦਾ, ਸਹੀ ਗੱਲ ਆ।
ਹਾਂ, ਹੋਰ ਕਿਆ, ਨਾ ਦਹੀਂ ਬਗੈਰ ਰਹਿੰਦੇ ਭਾਈ।
ਹੂੰ। ਚਲੋ ਸਾਡੀਆਂ ਗੱਲਾਂ ਤਾਂ ਚੱਲੀਓ ਜਾਣੀਆਂ ਜੀ।
ਹਾਂ।
ਚਲੋ ਠੀਕ ਆ ਜੀ, ਫਿਰ ਮਿਲਦੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
Bye bye.